لاو گے یہ طریقہ کو لینے پانی پانی لینے دا طریقہ ہے کوئی کہ بی بی ایم پی دی بیٹھک ہوگی جی لو جی Rajasthan نے ووٹ پاتی حق وچ اوتھے بھی جی بھی سرکار ہے ہریانہ نے پاتی جی دو پنجاب کلا رہ گیا جی ہماچل کہندا میں ووٹ نہیں پاؤں کی گل باجبا صاحب پوچھو پھر انہاں نے اپنے تहां والے نو ووٹ کیوں نہیں پائی ووٹ کیوں نہیں پائی ہماچل نے ووٹ کیوں نہیں پائی جوپ رہنا بھی ادھی امانت ہوندی ہے کہ میں کہیں پاؤں گے ਨਿਕਲ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਬੋਰਡ ਕੋ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਹੋਣਾ ਵੀ ਤਾਂ ਦੀ ਹਮਾਇਤੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਹਰਿਆਣਾ ਦਾ ਕਾਂਗਰਸੀ ਵੀ ਗਿਆ ਕਾਂਗਰਸ ਸਾਹਿਬ ਜੀ ਤਾਂ ਕਿੰਨ੍ਹਾ ਸਪਸ਼ਟ ਕਰ 파 ਰਹੀ ਕਿ ਅਸੀਂ ਕਿੱਧਰ ਆ ਜੀ ਆ ਆ ਸਿੱਧਾ ਹੈ ਗਿਆ ਸਿੱਦੇ ਨਾਲ ਖੜੇ ਲੋਕਾਂ ਦੇ ਅਜਾ ਲੋਕਾਂ ਨਾਲ ਖੜੇ ਬਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ ਉਹ ਕੀ ਗੁਪਤਾ ਸਾਹਿਬ ਤਾਂ ਕਹਿੰਦਾ ਮੈਂ ਢੇਲ ਲੈ ਜਾਂਦਾ ਕਰਿਆਨੇ ਦੇ ਪਜਾਣੇ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ ਅਸੀਂ ਅਸੀਂ ਕਿੱਥੋਂ ਦੇਵਾਂ ਕਿੱਥੋਂ ਪਜਾਣਗੇ ਢੇਲਾਂ ਤੱਕ ਨਹੀਂ ਚਾਂਦੀ ਦੀਆਂ ਤਾਂ ਮੈਂ ਦੇਖੋ ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਰਹਿਊਗੀ ਹੈਂ ਲੈ ਕੇ ਆਓ ਚਾਂਦੀ ਨਹੀਂ ਨਹੀਂ ਕਿਆਸੀ ਚ ਕਿਆਸੀ ਚ ਕੌਣ ਸੀ ਦਰਵਾਸ ਸਿੰਘ ਸੀ ਛੇਰ ਨੂੰ ਐਡਰੈਸ ਕੀਤਾ ਜਾਵੇ ਜੀ

60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਣੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ

ਮੋਬਾਈਲ ਪਸ ਸ਼ੇਰ ਨੂੰ ਦੱਸ ਕਿ ਤੇ ਦੇ ਆ ਵੀ ਇੰਡੀਆ ਬਲੋਕ ਕਿਹੜਾ ਹਿੱਸਾ ਇੰਡੀਆ ਬਲੋਕ ਇੰਡੀਆ ਬਲੋਕ ਜੀ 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 ਪਰਵਾਜ ਪਾ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਪੂਰੀ ਬੋਲ ਲੈ ਬਥੇਰਾ ਮੈਂ ਕੋਈ ਗੱਲ ਕੰਮ ਜਾਣੇ ਪਾਸ ਜਿਵੇਂ ਫੈੜਾ ਕੋਈ ਅਮੇ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾ ਨੂੰ ਆਪਾਂ ਨੇ ਕਾਨੂੰ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀਂ ਜੰਦੇ ਉਹ ਤੂੰ ਇਹਦਾ ਤਾਂ ਉੱਠੂ ਗਈ ਫਿਰੋ ਬੀਬੀ ਐਮ ਬੀ ਤੁਸੀਂ ਉਹਨਾਂ ਨੂੰ ਕੱਲ ਕਰ ਲੈਣੇ ਹੋ ਜੀ ਕੱਲ ਕਰ ਲੈਣੇ ਹਾਂ ਬੰਦਾ ਚਲੋ ਬੇੜੀ ਇਹ ਕਹਾਵਤ ਹੈ ਇਹ ਕਹਾਵਤ ਹੈ ਉਹ ਬੇੜੀ ਸ਼ਬਦ ਪਤਾ ਲੱਗਿਆ ਕਹਾਵਤਾਂ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਦੂਮਨੇ ਥੱਲੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਸਹੀ ਸਹੀ ਬਾਜੋ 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 ਸਹੀ ਸਹੀ ਬਾਜੋ ਬਾਜੋ ਇੱਕ ਕਹਾਵਤ ਹੈ ਪੰਜਾਬੀ ਪੜੀਂ ਨਾ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਇਹ ਦਰਬੀ ਘੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਘੋੜਾ ਇਹ ਟੱਟੂ ਹੈ ਇਹ ਕੀ ਹੋਗੀ ਉਹ ਕਿਹੜੀ ਲੈਂਗੁਏਜ ਹੈ ਉਸ ਕੈਪਾ ਤੁਹਾਡੀ ਏਅਰ ਨੂੰ ਐਡਰੈਸ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਹੈ ਗੱਲ ਕਰਨ ਦੀ ਹੈ ਜਿਹੜੀ ਗੰਗੋਰੀ ਗੱਲ ਕਰਨ ਤਾਂ ਦਿਓ ਤਾਂ ਕਰਾਂ ਬਹਿ ਜਾਓ ਕਾਰਿਓ ਮਾਰਿਓ ਮੁਖੰਦ ਦੇ ਐਡਰੈਸ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਏਅਰ ਨੂੰ ਐਡਰੈਸ ਕੀਤਾ ਜਾਵੇ ਜੋ ਵੀ ਕੋਈ ਏਅਰ ਦੀ ਜਦ ਤੋਂ ਬਿਨਾਂ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਬਿਨਾਂ ਤਾਨੂੰ 1 ਘੰਟਾ ਬਿਠਾ ਦਾਂਗੇ ਪਰ ਨਿਕਲੂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਇਲ ਖੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਤੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ ਬੋਲੋ ਜੇ ਤੋ ਪਹਿਲਾਂ ਜਿਹੜਾ ਇੱਥੇ ਸੀ ਉਹ ਵੀ ਇਹ ਗੱਲ ਤਾਂ ਫੈਮੀਸੀ ਕਿ ਮੈਂ 25 ਸਾਲ ਹੀ ਰਹੇ ਇੱਕ ਤੁਹਾਡੀ ਆ ਨਾ ਆਈ ਜਦੋਂ ਆਈ ਗੁਰੂਬਾਰਾ ਸਾਹਿਬ ਬੈਠੋ ਬਾਜਾ ਸਾਹਿਬ ਬਾਜਾ ਸਾਹਿਬ ਬੈਠੋ ਭਾਈ ਸਾਹਿਬ ਬੈਠੋ ਉਹ ਦੇਖਿਆ ਨਹੀਂ ਅਸੀਂ ਬੈਠੇ ਉਹ ਇੱਕੋ ਫੇਰੋ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਦੇਖ ਵੇਟ ਕਰੋ ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਜਲਦੀ ਵੇਟ ਕਰੋ ਕਿਸੇ ਹੋਰ ਬਸ ਤੇ ਨਾ ਚੜ ਜਾਓ ਉਹਦੇ ਭਾਈ ਵਾਂਗੂ ਇੱਕੋ ਅੱਡੇ ਤੇ ਰਹੋ ਜਿਹੜਾ ਪਹਿਲੇ ਫਲੋਰ ਤੇ ਉਹ ਕਿਨੇ ਅੱਡੇ ਚਲਾ ਗਿਆ ਫੇਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ